ਨਿਕਲਦਾ ਆ ਰਿਹਾ ਵਾ ਦਰਿਆਵਾਂ ਦਾ, ਉਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ? ਲੋਕ ਬਹੁਤ ਪ੍ਰਭਾਵਿਤ ਹੋ ਰਹੇ ਆ।
ਬਹੁਤ ਮਾੜੀ ਗੱਲ ਹੋਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਸੈਂਕੜੇ ਪਿੰਡ ਜਿਹੜੇ ਨੇ ਪਾਣੀ ਦੀ ਲਪੇਟ ਵਿੱਚ ਆ ਗਏ ਨੇ। ਪਾਣੀ ਜਿਹੜਾ ਲੋਕਾਂ ਦੇ ਘਰਾਂ ਵਿੱਚ ਪਹੁੰਚ ਗਿਆ। ਦਾਣੇ ਜਿਹੜੇ ਲੋਕਾਂ ਦੇ ਨੇ ਉਹ ਭਿੱਜ ਗਏ ਨੇ। ਲੋਕ ਕੋਠਿਆਂ ਤੇ ਚੜ੍ਹੇ ਹੋਏ ਨੇ। ਡੰਗਰਾਂ ਦੇ ਖਾਣ ਲਈ ਕੁਝ ਨੀਗਾ। ਪਰਸੋਂ ਤੋਂ ਡੰਗਰ ਵੀ ਭੁੱਖੇ ਨੇ ਤੇ ਲੋਕ ਵੀ ਜਿਹੜੇ ਨੇ ਉਹਨਾਂ ਨੂੰ ਵੀ ਖਾਣ ਲਈ ਕੋਈ ਚੀਜ਼ ਨਹੀਂ ਮਿਲੀ। ਮੈਂ ਇਹ ਸਮਝਦਾ ਵਾਂ ਕਿ ਪ੍ਰਸ਼ਾਸਨ ਨੂੰ ਬਹੁਤ ਤੇਜ਼ੀ ਨਾਲ ਕੰਮ ਕਰਨਾ ਚਾਹੀਦਾ ਸੀਗਾ, ਜਿਹੜਾ ਨਹੀਂ ਕਰ ਸਕੀ ਹੁਣ ਤੱਕ। ਇਹਦਾ ਜਿਹੜਾ ਨੁਕਸਾਨ ਹੈ ਹੜ੍ਹਾਂ ਦਾ, ਉਹ ਨੰਬਰ ਦੋ ਤੇ ਆ। ਸਭ ਤੋਂ ਪਹਿਲਾਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਉਹ ਲੋਕਾਂ ਦੀ ਮਾਲ ਡੰਗਰ ਦੀ ਰਾਖੀ ਕਰਨ, ਚਾਰੇ ਦਾ ਪ੍ਰਬੰਧ ਕਰਨ। ਲੋਕਾਂ ਨੇ ਹੋਰ ਹਫ਼ਤੇ ਤੱਕ ਆਪਣੇ ਪੈਰਾਂ ਤੇ ਖੜੇ ਹੋ ਜਾਣਾ, ਮੈਂ ਓਨਾ ਚਿਰ ਤੱਕ ਉਹਨਾਂ ਨੂੰ ਖਾਣ ਦਾ ਪ੍ਰਬੰਧ ਕਰਕੇ ਦੇਣ। ਮੈਂ ਲੋਕਲ ਸੰਸਥਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਪਿੰਡ ਜਿਹੜੇ ਸੁੱਕੇ ਥਾਂ ਤੇ ਨੇ, ਉਹ ਰਾਸ਼ਨ ਪਕਾ ਕੇ ਉਹਨਾਂ ਪਿੰਡਾਂ ਵੱਲ ਨੂੰ ਲੈ ਕੇ ਆਉਣ ਜਿਹੜੇ ਪਿੰਡ ਅੱਜ ਪਾਣੀ ਦੀ ਵੱਡੀ ਲਪੇਟ ਵਿੱਚ ਨੇ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ, ਇਕੱਲਿਆਂ ਦੀ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ। ਤੇ ਮੈਂ ਫੇਰ ਸਾਰੀਆਂ ਜਥੇਬੰਦੀਆਂ ਨੂੰ, ਸਮੁੱਚੀਆਂ ਨੂੰ, ਸੰਸਥਾਵਾਂ ਨੂੰ, ਸ਼੍ਰੋਮਣੀ ਕਮੇਟੀ ਦੀਆਂ ਸੰਸਥਾਵਾਂ ਨੂੰ ਮੈਂ ਜਾਤੀ ਤੌਰ ਤੇ ਵੀ ਕਹਾਂਗਾ ਕਿ ਉਹ ਲੰਗਰ ਪਕਾ ਕੇ ਉਹਨਾਂ ਪਿੰਡਾਂ ਵਿੱਚ ਲੈ ਕੇ ਜਾਣ ਜਿਨ੍ਹਾਂ ਪਿੰਡਾਂ ਵਿੱਚ ਅਜੇ ਕੋਈ ਰਾਸ਼ਨ ਪਕਾਉਣ ਵਾਲਾ ਪ੍ਰਬੰਧ ਕੋਈ ਨਹੀਂਗਾ, ਰਾਸ਼ਨ ਹੈ ਨਹੀਂ।
ਜਿਹੜੇ ਜਿਹੜੀ ਜਿਹੜੇ ਜਿਹੜੀ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ, ਕੀ ਸਰਕਾਰ ਨੂੰ ਉਹਦੇ ਬਾਰੇ ਕੁਝ ਕੀ ਕਰਨਾ ਚਾਹੀਦਾ, ਗਿਰਦਾਵਰੀ ਕਰਨੀ ਚਾਹੀਦੀ ਹੈ?
ਮੈਂ ਕਹਿੰਦਾ ਕੋਈ ਵੀ ਸਰਕਾਰ ਹੋਵੇ, ਉਹ ਆਪਣੇ ਜ਼ਿਮੀਂਦਾਰਾਂ ਦੀ ਬਾਂਹ ਫੜਦੀ ਏ ਤੇ ਸਰਕਾਰ ਦਾ ਫਰਜ਼ ਬਣਦਾ ਏ। ਇਹਦੇ ਵਿੱਚ ਬਹੁਤ ਸਾਰੇ ਪੈਸੇ ਇਹ ਫੰਡ ਵਿੱਚ ਪਏ ਹੋਏ ਨੇ, ਉਹਨਾਂ ਨੂੰ ਤੁਰੰਤ ਲੋਕਾਂ ਨੂੰ ਦੇਣੇ ਚਾਹੀਦੇ ਨੇ। ਫਸਲ ਜਿਹੜੀ ਹੈ ਉਹ ਇਹ ਪੂਰੀ ਨਹੀਂ ਕਰ ਸਕਦੇ, ਪਰ ਫਿਰ ਵੀ ਜ਼ਖਮਾਂ ਤੇ ਮਲਮ ਲਾਉਣੀ ਚਾਹੀਦੀ ਏ। ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਏ ਤੇ ਸਰਕਾਰਾਂ ਜਿਹੜੀਆਂ ਇਹ ਗੱਲ ਤੋਂ ਨੱਠਣ ਨਾ।